ਡਾਂਗਰੀ ਪਾ ਕੇ, ਅੱਡ ਬੂਟ ਪਾ ਕੇ ਜਦੋਂ
ਬੂਟ ਪਾ ਕੇ ਵੱਡੇ ਵੱਡੇ, ਜੇ ਕੁਰਪਾ ਫੇਰਿਆ ਗੋਹਾ ਚੁੱਕਿਆ।
ਗੋਹਾ ਗੋਹਾ ਕਰਨਾ ਪਿਆ ਨਾ,
ਡੰਗਰ ਮਤਲਬ ਜਿਹੜੇ ਸਿੰਮੇ ਵਾਲਾ ਚੋਂ ਨਿਕਲ ਕੇ ਉੱਥੇ ਜਾ ਰਿਹਾ ਨਾ, ਮੂੰਹੋਂ ਕੱਢਿਆ ਵਾ ਜਾਣਾ ਹੀ ਪੈਣਾ, ਜਾਣਾ ਹੀ ਪੈਣਾ, ਪਰ ਗੱਲ ਬਣੀ ਨਹੀਂ।
ਤੇ ਜੀ ਉਹ ਮੂੰਹੋਂ ਕੱਢਿਆ ਜਾਣਾ ਹੀ ਪੈਣਾ ਵਾ। ਤੇ ਗੱਲ ਆ, ਡੰਗਰ ਨਵਾਲਾ, ਪੱਠੇ ਪਾਲਾ,
ਡੰਗਰ ਨਵਾਲਾ, ਪੱਠੇ ਪਾ, ਉਹ ਗੋਹਾ ਨਹੀਂ ਚੁੱਕਿਆ।
ਇਹਨਾਂ ਮਾਵਾਂ ਨੂੰ ਸਾਂਭ ਲਾ,
ਵੇਲੇ ਬਾਬਿਆਂ ਦੀ ਇੱਕ ਇਹ ਵਾਲੀ ਗੱਲ, ਜਿੱਥੇ ਜੀ ਕਰਦਾ ਉੱਥੇ ਜਾ ਕੇ ਸੁੱਖ ਨਾਲ ਸੁੱਖ ਹੁੰਦੇ ਆ।
ਸੁੱਖ ਲੈਂਦੇ ਆ ਬਸ।
ਹੁਣ ਬਾਬੇ ਵਿਚਾਰੇ ਕੀ ਕਰਨ।
ਹਾਂ
ਅੱਜ ਸਾਡਾ ਵੀਰ ਸ਼ਮਸ਼ੇਰ ਸਿੰਘ, ਸ਼ਮਸ਼ੇਰ ਸਿੰਘ ਨਾਮ ਨਾ ਪੂਰਾ ਤੇਰਾ?
ਹਾਂਜੀ, ਸ਼ਮਸ਼ੇਰ ਸਿੰਘ ਜੀ, ਪੱਕੀ ਗੱਲ ਹੈ।
ਪੱਕੀ ਗੱਲ ਆ? ਤੁਸੀਂ ਸ਼ੋਰ ਜੇ ਗੱਲ ਤੇ?
ਹਾਂਜੀ ਹਾਂਜੀ, ਸ਼ਮਸ਼ੇਰ ਸਿੰਘ।
ਚਲੋ ਠੀਕ ਆ। ਅੱਜ ਦਾ ਸਿਰਫ ਕਮੇਡੀ interview ਆਪਣਾ, ਬਸ ਜਸਟ ਵਧੀਆ। ਸ਼ਮਸ਼ੇਰ ਸਿੰਘ ਪਿੰਡ ਜੌਲਾ ਤੋਂ। ਇਹ ਵੀਰ ਸਾਡਾ ਜਾ ਰਿਹਾ ਇਟਲੀ। ਆਹ ਵੀਰ ਆ ਸਾਡਾ, ਲੋਕੀ ਇੱਥੋਂ ਨਿਕਲ ਕੇ ਪੰਜਾਬ ਚੋਂ ਕੈਨੇਡਾ ਜਾਂਦੇ, ਮੱਝਾਂ ਚੋਂ ਨਿਕਲ ਕੇ ਫਿਰ ਮੱਝਾਂ ਦੇ ਕੰਮ 'ਚ ਜਾ ਰਿਹਾ।
ਅੱਛਾ ਜੀ, ਹਾਂਜੀ।
ਸੀਰੀਅਸ ਹੋ, ਸੀਰੀਅਸ ਕਾਹਤੋਂ ਹੁੰਦੇ ਆ? ਖੁਸ਼ ਹੋਆ।
ਨਹੀਂ, ਸੀਰੀਅਸ ਨਹੀਂ, ਆਪਾਂ ਫਿਰ ਤੁਹਾਡੀ ਗੱਲ,
ਉਦਾਂ ਇੰਨੀਆਂ ਗੱਲਾਂ ਕਰਦਾ ਵਾ, ਉਹਨੇ ਜਵਾਬ ਨਹੀਂ ਦਿਆ ਜਾਣ। ਅੱਛਾ ਮੈਨੂੰ ਚੱਲ ਹਾਸਾ ਮਜ਼ਾਕ ਆਪਣੀ ਜਗ੍ਹਾ ਵਾ। ਤੂੰ ਇਟਲੀ ਕਿਉਂ ਚੂਜ਼ ਕੀਤਾ?
ਕਿਉਂਕਿ ਮੇਰੇ ਤੋਂ ਸਾਰੇ ਰਾਹ ਜਿਹੜੇ ਨਾ ਬੰਦ ਹੋ ਗਏ, ਤਾਂ ਕਰਕੇ ਮੈਨੂੰ ਇਟਲੀ ਚੂਜ਼ ਕਰਨਾ ਪਿਆ।
ਅੱਛਾ, ਮੈਂ ਕੈਨੇਡਾ ਵਗੈਰਾ ਸਭ ਟਰਾਈ ਕਰਕੇ ਦੇਖ ਲਿਆ।
ਹਾਂ, ਸਾਰੇ ਟਰਾਈ ਕਰਕੇ ਵੇਖ ਲਿਆ, ਆਸਟ੍ਰੇਲੀਆ ਵੀ, ਆਸਟ੍ਰੇਲੀਆ ਵੇਖ ਲਿਆ, ਨਿਊਜ਼ੀਲੈਂਡ ਵੀ ਵੇਖ ਲਿਆ, ਕੈਨੇਡਾ ਵੀ ਵੇਖ ਲਿਆ, ਤੇ ਨਹੀਂ ਗੱਲ ਬਣੀ, ਤੇ ਫਿਰ ਹਾਰ ਕੇ ਆਪਾਂ ਨੂੰ ਇਟਲੀ ਚੂਜ਼ ਕਰਨਾ ਪਿਆ।
ਕਿਹੜੀ ਕਿਹੜੀ ਕੰਟਰੀ ਟਰਾਈ ਕਰਕੇ ਦੇਖ ਲਈ? ਅੱਛਾ, ਹੂੰ ਹੂੰ ਅੱਛਾ, ਨਹੀਂ ਗੱਲ ਬਣੀ
ਟਰਾਈ ਕਰਕੇ ਵੇਖ ਲਿਆ, ਫਿਰ ਮੈਂ ਚੱਲਿਆ
ਜਾਂ ਫਿਰ ਤੂੰ ਇਟਲੀ ਚੂਜ਼ ਕੀਤਾ। ਇਟਲੀ ਦੇ ਪੇਪਰ ਕਿੰਨੀ ਵਾਰੀ ਭਰੇ ਤੂੰ?
ਪਹਿਲੀ ਵਾਰੀ।
ਪਹਿਲੀ ਵਾਰੀ ਪੇਪਰ ਨਿਕਲ ਆਇਆ। ਹੁਣ ਇਟਲੀ ਜਾ ਰਿਹਾ, ਕੀ ਮਨ 'ਚ ਤੇਰੇ ਫੀਲਿੰਗ ਆ ਰਹੀ ਆ?
ਇਟਲੀ ਜਾ ਰਿਹਾ। ਫੀਲਿੰਗ ਇਹ
ਕਿਉਂਕਿ ਸਾਰੇ ਪਤਾ ਕੀ ਸੋਚਦੇ ਆ, ਅਸੀਂ ਇੱਥੋਂ ਨਿਕਲ ਕੇ ਕੈਨੇਡਾ ਜਾਣਾ, ਵਧੀਆ ਲਾਈਫ ਸਟਾਈਲ, ਸੋਹਣੀਆਂ 2 ਸੀਟਰ ਗੱਡੀਆਂ ਲਵਾਂਗੇ ਜਾਂ ਕੋਈ ਮਨ ਦੇ ਸ਼ੌਂਕ ਪੂਰੇ ਕਰਾਂਗੇ, ਚਾਰਜਰ, ਦੂਜੀ ਕਿਹੜੀ ਹੋਰ ਹੁੰਦੀ ਆ, ਮਸਟੈਂਗ ਹਨਾ, ਇਹੋ ਹਨਾ, ਡੌਜ ਚੈਲੰਜਰ ਇਹੋ ਜਿਹੀ।
ਮਸਟੈਂਗ, ਡੌਜ, ਚੈਲੰਜਰ, ਕੈਮਰੀ।
ਹੁਣ ਤੂੰ ਇਟਲੀ ਚੂਜ਼ ਕੀਤਾ ਵਾ, ਉੱਥੇ ਜਾ ਕੇ ਮੋਸਟਲੀ ਕੰਮ ਪੰਜਾਬੀਆਂ ਦਾ ਹੈਗਾ ਵਾ ਮੱਝਾਂ ਦਾ, ਫਾਰਮਿੰਗ ਦਾ, ਡੰਗਰਾਂ ਦਾ ਹਨਾ।
ਹਾਂਜੀ, ਫਾਰਮਿੰਗ ਦਾ, ਡੰਗਰਾਂ ਦਾ।
ਤੇ ਤੂੰ ਮਤਲਬ ਇਹੀ ਇਸੇ ਕੰਮ 'ਚ ਜਾ ਰਿਹਾ?
ਹਾਂ, ਮੈਂ ਵੈਸੇ ਤੇ ਆਪਾਂ ਸੋਚਿਆ ਸੀ ਕਿ ਆਸਟ੍ਰੇਲੀਆ ਜਾਂਦੇ ਆ, ਕਿ ਉੱਥੇ ਜਾ ਕੇ ਚੱਲ ਆਪਣਾ ਭਰਾ ਵੀ ਉੱਥੇ ਆ, ਪਰ ਨਹੀਂ ਕਿਸੇ ਬੰਨੇ
ਹੂੰ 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 ਮੈਂ ਕਿ ਤੂੰ ਵੀ ਪੰਜਾਬੀ ਆਉਂਗੇ, ਉਹ ਤਾਂ ਸੋਚਿਆ ਸੀ ਮਤਲਬ ਕਿ ਆਂਦਾ ਮੈਂ ਜੀ ਉਹ ਮੂੰਹੋਂ ਕੱਢਿਆ ਵਾ ਜਾਣਾ ਹੀ ਪੈਣਾ, ਜਾਣਾ ਹੀ ਪੈਣਾ, ਪਰ ਗੱਲ ਬਣੀ ਨਹੀਂ, ਗੱਲ ਬਣੀ ਨਹੀਂ।
ਮੂੰਹੋਂ ਕੱਢਿਆ ਜਾਣਾ ਹੀ ਪੈਣਾ ਵਾ, ਤੇ ਗੱਲ ਬਣੀ ਨਹੀਂ। ਸੁੱਖਣਾ ਤਾਂ ਬੜੀਆਂ ਸੁੱਖੀਆਂ ਸੀ ਤੇ ਪਰ ਹੁਣ ਅਜੇ
ਪੰਜਾਬੀਆਂ ਦੀ ਇੱਕ ਇਹ ਵਾਲੀ ਗੱਲ, ਜਿੱਥੇ ਜੀ ਕਰਦਾ ਉੱਥੇ ਜਾ ਕੇ ਸੁੱਖ ਨਾਲ ਸੁੱਖ ਹੁੰਦੇ ਆ।
ਸੁੱਖ ਲੈਂਦੇ ਆ ਬਸ।
ਹੁਣ ਬਾਬੇ ਵਿਚਾਰੇ ਕੀ ਕਰਨ,
ਹਾਂ, ਹੋ ਸਕਦਾ ਕਿਤੇ ਇੱਕ ਅੱਧੀ ਸੁੱਖਣਾ ਰਹਿ ਗਈ ਹੋਵੇ ਪੰਜਾਬ ਵਾਲੀ, ਉਹ ਤਾਂ ਨਹੀਂ ਉੱਧਰ ਦਾ ਬਣਨ ਦਿਆ, ਇੱਧਰ ਦੀ ਕੋਈ ਸੁੱਖਣਾ ਨਹੀਂ ਨਾ ਸੁੱਖੀ, ਤਾਂ ਕਰਕੇ ਬਣ ਗਿਆ।
ਰਹਿ ਗਈ ਉਹ ਤਾਂ ਨਹੀਂ ਬਣਦਾ ਹੈ। ਨੇ ਫਿਰ ਵੀ ਯੂਰਪੀਅਨ ਕੰਟਰੀਆਂ ਨੇ ਪੰਜਾਬੀਆਂ ਨੂੰ ਬਹੁਤ ਸਾਂਭਿਆ ਵਾ। ਕਿ ਕੈਨੇਡੀਅਨ ਜਿਹੜੀਆਂ ਦੇ ਇਹ ਕੰਟਰੀ ਆ, ਕੈਨੇਡਾ ਹੋ ਗਈ, ਅਮਰੀਕਾ ਹੋ ਗਈ, ਇਹ ਤੇ ਕੰਟਰੀਆਂ ਹੋਣਗੀਆਂ ਪੁਰਾਣੀਆਂ, ਜਿਹੜੀ ਯੂਰਪੀਅਨ ਕੰਟਰੀਆਂ ਹੋ ਗਈਆਂ ਜਾਂ ਦੁਬਈ ਵਗੈਰਾ ਕੰਟਰੀਆਂ ਹੋ ਗਈਆਂ, ਇਹਨਾਂ ਨੇ ਪੰਜਾਬੀਆਂ ਨੂੰ ਬਹੁਤ ਸਾਂਭਿਆ ਹੋਇਆ ਵਾ।
ਸਾਂਭਿਆ ਤਾਂ ਹੈਗਾ, ਪਰ ਹੁਣ ਜਾ ਬਹੁਤ ਜ਼ਿਆਦਾ ਸਾਂਭਿਆ।
ਠੀਕ ਆ। ਤੇ
ਵੈਸੇ ਪਹਿਲਾ ਐਕਸਪੀਰੀਅੰਸ ਦੁਬਈ ਦਾ ਵੀ ਵਧੀਆ ਰਿਹਾ ਆਪਣਾ ਡਰਾਈਵਿੰਗ ਦਾ।
ਦੁਬਈ ਕਿੰਨਾ ਚਿਰ ਲਾ ਕੇ ਆਇਆ
ਦੁਬਈ ਮੈਂ 2-2.5 ਸਾਲ ਲਾ ਕੇ ਆਇਆ ਡਰਾਈਵਿੰਗ ਦੇ ਵਿੱਚ।
ਡਰਾਈਵਿੰਗ ਦੇ ਵਿੱਚ? ਚੰਗੀ ਕਮਾਈ ਕੀਤੀ ਸੀ?
6 ਮਹੀਨਿਆਂ 'ਚ ਕਿ ਜਿੰਨੇ ਘਰਦਿਆਂ ਨੇ ਲਾਏ ਸੀ, ਉਸ ਤੋਂ ਵੱਧ ਹੀ ਘਰਦਿਆਂ ਨੇ ਮੋੜੇ ਆਪਾਂ।
ਲੈ ਕਮਾ ਕੇ ਲੈ ਆਇਆ। ਫਿਰ ਪਹਿਲਾਂ ਨਾ, ਪਹਿਲਾਂ ਕੀ ਸੀ, ਜਦੋਂ ਆਪਣਾ ਥੋੜ੍ਹਾ ਜਿਹਾ ਪਿਛਲੇ 5 ਸਾਲ, 4-5 ਸਾਲ ਇਹਨਾਂ ਟਾਈਮ ਹੀ ਦੁਬਈ ਵਗੈਰਾ ਥੋੜ੍ਹਾ ਹਾਰਡ ਰਿਹਾ।
ਹਾਂ, ਕਮਾ ਕੇ ਪਾਏ ਆਪਾਂ।
ਉਹ ਤੋਂ ਪਹਿਲਾਂ ਜਦੋਂ ਕੋਈ ਤਕਰੀਬਨ ਅੱਜ ਤੋਂ I think 8-10 ਸਾਲ ਪਹਿਲਾਂ ਦੁਬਈ ਦੀ ਕਮਾਈ ਵਧੀਆ ਸੀ, ਬਹੁਤ ਵਧੀਆ ਕਮਾਈ ਸੀ।
ਹਾਰਡ ਹੀ ਕਿਉਂਕਿ ਵਧੀਆ ਹੀ। 18 ਜਦੋਂ ਲੋਕਡਾਊਨ ਲੱਗ ਗਿਆ ਨਾ, ਜ਼ਿਆਦਾ ਮੰਦਾ ਹੋ ਗਿਆ ਉਦੋਂ।
ਮੰਦਾ ਹੋ ਗਿਆ ਕੰਮ।
ਤੇ ਆਪਾਂ ਦੇ ਵੈਸੇ 17 18 ਚ ਗਏ ਸੀ, 19 20 ਚ ਉੱਥੇ ਕੰਮ ਕੀਤਾ।
ਹੁਣ ਤੂੰ ਆਪਣੇ ਆਪ ਨੂੰ ਪ੍ਰਪੇਅਰ ਕੀਤਾ ਉੱਥੇ ਜਾਣ ਲਈ?
ਪ੍ਰਪੇਅਰ ਆਪਾਂ ਪੂਰੇ ਭਾਜੀ।
ਪੂਰਾ ਪ੍ਰਪੇਅਰ ਆ।
ਹਾਂਜੀ।
ਤੇਰੀ ਜੌਬ ਕੀ ਹੋਣੀ ਉੱਥੇ ਜਾ ਕੇ?
ਮੇਰੀ ਜੌਬ ਇਹੋ ਹੀ ਆ ਕਿ ਜਾ ਕੇ ਗਾਵਾਂ ਸਾਂਭਣੀਆਂ।
ਉੱਥੇ ਪਹਿਲਾਂ ਕੰਮ ਕਰਨ ਨੂੰ ਜੌਬ ਕਹਿੰਦੇ ਸੀ। ਇੱਥੇ ਬਾਪੂ ਕਹਿੰਦਾ ਦਾ ਆਵਾਜ਼ ਮਾਰ ਕੇ
ਜੌਬ ਹੀ ਕਹਿੰਦੇ ਆ। ਆ ਡੰਗਰ ਨਵਾਲਾ, ਪੱਠੇ ਪਾਲਾ,
ਡੰਗਰ ਨਵਾਲਾ, ਪੱਠੇ ਪਾ, ਉਹ ਗੋਹਾ ਨੀ ਚੁੱਕਿਆ।
ਇਹਨਾਂ ਮਾਵਾਂ ਨੂੰ ਸਾਂਭ ਲਾ।
ਵੇਲੇ ਵੈਸੇ ਗੱਲ ਆ, ਉੱਥੇ ਜਾ ਕੇ ਡੰਗਰ ਸਾਂਭਣੇ ਆ ਤੇ ਸਾਨੂੰ ਵਧੀਆ ਲੱਗ ਰਿਹਾ, ਪੈਸੇ ਵੀ ਕਮਾਉਣੇ ਆ, ਪੈਸੇ ਵੀ ਕਮਾਉਣੇ ਆ।
ਭਾਜੀ ਉੱਥੇ ਪੈਸੇ ਆ ਨਾ, ਪੈਸੇ ਕਮਾਉਣੇ
ਪਰ ਜੇ ਇੱਥੇ ਕਿਸੇ ਨੂੰ ਕਹਿ ਦਈਏ ਵੀ ਡੇਅਰੀ ਫਾਰਮਿੰਗ ਦਾ ਕੰਮ ਆਪਦਾ ਐਕਸਟੈਂਡ ਕਰੋ, ਉਹਨੂੰ ਵਧਾਓ, ਉਹਦੇ ਵਿੱਚ ਅੱਜ ਕੱਲ੍ਹ 70-75 ਰੁਪਏ ਦੁੱਧ ਚੱਲ ਗਿਆ ਤੇ ਮੇਰੇ ਹਿਸਾਬ ਨਾਲ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਦੁੱਧ ਜਿਹੜਾ ਵਾ 100 ਰੁਪਏ ਪਾਰ ਹੋ ਜਾਣਾ। ਤੇ ਡੇਅਰੀ ਫਾਰਮਿੰਗ ਦਾ ਇੱਥੇ ਵੀ ਇੰਡੀਆ ਦੇ ਵਿੱਚ ਵੀ, ਪੰਜਾਬ 'ਚ ਵੀ ਲਗਭਗ ਸਿਸਟਮ ਵੱਧ ਰਿਹਾ।
ਪਾਰ ਹੋ ਜਾਣਾ। ਭਾਈ ਇੱਥੇ ਦੱਸਾਂ ਗੱਲ ਕੀ ਆ, ਇੱਥੇ ਪਹਿਲੀ ਗੱਲ ਕਿ ਉਹ ਜਿਹੜੀਆਂ ਫੈਸਿਲਿਟੀ ਆ ਨਾ, ਉਹ ਨਹੀਂ ਹੈਗੀਆਂ। ਮੇਨ ਜਿਹੜਾ ਕੰਮ ਆ, ਹਾਂ, ਉਹ ਨਹੀਂ ਮਿਲਦੀਆਂ ਕਿ ਇੱਕ ਸਾਰਾ ਕੁਝ ਹੈਗਾ ਵਾ।
ਇਹ ਤਾਂ ਗਵਰਨਮੈਂਟ ਵੱਲੋਂ ਫੈਸਿਲਿਟੀਜ਼ ਉਹ ਨਹੀਂ ਮਿਲਦੀਆਂ, ਉਨੀ ਟੈਕਨੋਲੋਜੀ ਸਾਰਾ ਕੁਝ ਇੱਕ ਬੰਦੇ ਵਾਸਤੇ ਜਿਹੜਾ ਵਾ ਖਰੀਦ ਪਾਉਣਾ ਸੌਖਾ ਨਹੀਂ ਹੈਗਾ।
ਮਤਲਬ ਕਿ ਜਿਵੇਂ ਮੰਨ ਲਓ ਹੁਣ ਡੰਗਰ ਰੱਖ ਲਏ, ਉਹਦੇ ਵਾਸਤੇ ਡਾਕਟਰ, ਠੀਕ ਹੈ, ਤੁਹਾਨੂੰ ਪਤਾ ਉਹਦਾ ਖਰਚਾ ਕਿੰਨਾ, ਕਿ ਆਪਦੀਆਂ ਹੀ ਫੀਸਾਂ ਹਰ ਕਿਸੇ ਚੀਜ਼ ਨੇ ਆਪਦੇ ਹੀ ਆਪਣੇ ਵੱਲੋਂ ਹੀ ਬਣਾ ਬਣਾ ਕੇ ਰੱਖੀਆਂ ਵਾ।
ਐਕਸਪੈਂਸਿਵ ਜ਼ਿਆਦੇ ਆ।
ਐਕਸਪੈਂਸਿਵ ਜ਼ਿਆਦਾ, ਨਾਰਮਲ ਚੀਜ਼ਾਂ ਹੋ ਜਾਣ ਨਾ, ਹੁਣ ਚੱਲੋ ਉਹਨਾਂ ਨੂੰ ਵੀ ਕੋਈ ਖਲ ਵਗੈਰਾ ਜਾਂ ਕੁਝ ਵੀ ਆਪਾਂ ਕੋਈ ਵੀ ਉਹਨਾਂ ਦੇ ਇਨਗਰੀਡੀਐਂਟ ਆਪਾਂ ਉਹਨਾਂ ਨੂੰ ਪਾਉਣੇ ਆ, ਉਹ ਚੀਜ਼ਾਂ ਔਖੀਆਂ ਹੋ ਜਾਂਦੀਆਂ ਇੱਥੇ, ਆਪਾਂ ਬਾਏ ਨਹੀਂ ਕਰ ਸਕਦੇ ਕਰਕੇ ਫਿਰ ਉੱਥੇ ਐਕਸਪੀਰੀਅੰਸ ਉੱਥੇ ਜਾ ਕੇ ਤੁਹਾਨੂੰ ਵੀਡੀਓ ਕਾਲ ਕਰਾਂਗੇ।
ਇਹ ਤਾਂ ਗੱਲ ਹੈਗੀ ਆ। ਹੁਣ ਤੇਰਾ ਐਕਸਪੀਰੀਅੰਸ ਉੱਥੇ ਜਾ ਕੇ ਲਵਾਂਗੇ, ਤੂੰ ਉੱਥੇ ਦਾ ਤੇਰਾ ਐਕਸਪੀਰੀਅੰਸ ਕੀ ਹੋਊਗਾ? ਉੱਥੇ ਵੀਡੀਓ ਕਾਲ ਕਰੀ, ਫਿਰ ਲੱਗੂ ਪਤਾ। ਹੁਣ
ਡਾਂਗਰੀ ਪਾ ਕੇ, ਐਡੇ ਬੂਟ ਪਾ ਕੇ ਜਦੋਂ
ਬੂਟ ਪਾ ਕੇ ਵੱਡੇ ਵੱਡੇ ਜੇ ਕੁਰਪਾ ਫੇਰਿਆ ਗੋਹਾ ਚੁੱਕਿਆ।
ਗੋਆ ਗੋਆ ਕਰਨਾ ਪਿਆ ਨਾ ਉਧਰ ਨੂੰ। ਚਲੋ ਬਾਕੀ ਕੋਈ ਗੱਲ ਨਹੀਂ ਆ।
ਇਹ ਪੰਜਾਬੀ ਇਨ ਦਾ ਹਾਊਸ,
ਪੰਜਾਬੀ ਨੂੰ ਤਾਂ ਪੰਜਾਬੀ ਆ ਗਏ ਓਏ,
ਪੰਜਾਬੀ ਆ ਗਏ, ਉਹ ਛਾ ਗਏ ਉਹ। ਨਹੀਂ ਵਧੀਆ ਵਾ, ਚਲੋ ਕੋਈ ਨਹੀਂ, ਦੱਸੀ ਲੋੜ ਹੋਊ ਕੋਈ ਨਹੀਂ, ਆਪਣੀ ਫੈਮਿਲੀਜ਼ ਵੀ ਹੈਗੀਆਂ ਨੇ, ਜੇ ਇਨ ਕੇਸ ਕੋਈ ਹੈਲਪ ਕਰ ਸਕੂ ਤੇ।
ਅੱਛਾ ਆ ਗਏ ਆ। ਚਲੋ ਜਿੱਥੇ ਲਾਈਫ ਸੈੱਟ ਹੁੰਦੀ ਆ,
ਮੈਂ ਕਹਿਣਾ ਨਹੀਂ ਆਪਾਂ ਕਿਸੇ ਨੂੰ ਵੀ,
ਮੁੜ ਕੇ ਔਖਾ ਹੋ ਜਾਂਦਾ ਕੰਮ।
ਵੰਗਾਰਾਂ ਪਾਉਣੀਆਂ ਪੈਂਦੀਆਂ। ਚਲੋ okay brother, best of luck.
Okay.
ਇਲਾਵਾ ਜਿਹੜਾ ਡੰਗਰਾਂ ਨਿਕਲ ਕੇ ਡੰਗਰਾਂ ਹੀ ਜਾ ਰਿਹਾ ਵਾ।